ਅਮਰੀਕਾ 'ਚ ਭਾਰਤੀ ਨੌਜਵਾਨ ਦੇ ਨਾਲ ਵਾਪਰਿਆ ਹਾਦਸਾ। ਸਮੁੰਦਰ 'ਚ ਨਹਾਉਂਦੇ ਸਮੇਂ ਡੁੱਬਣ ਦੇ ਨਾਲ ਹੋਈ ਮੌਤ। 6 ਸਾਲ ਪਹਿਲਾਂ ਗਿਆ ਸੀ ਅਮਰੀਕਾ। ਮਾਪਿਆਂ ਦਾ ਸੀ ਇਕਲੌਤਾ ਪੁੱਤਰ। ਅੱਜ ਕੱਲ੍ਹ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਦਾ ਰੁਖ ਕਰਦੀ ਨਜ਼ਰ ਆ ਰਹੀ ਹੈ। ਕਈ ਤਾਂ ਸ਼ੌਂਕ ਨੂੰ ਜਾਂਦੇ ਨੇ, ਕਈ ਤਾਂ ਘਰ ਦੀ ਮਜਬੂਰੀ ਕਰਕੇ ਵਿਦੇਸ਼ਾਂ ਦਾ ਰੁਖ ਕਰਨ ਦੇ ਲਈ ਮਜਬੂਰ ਹੋ ਜਾਂਦੇ ਨੇ। ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ। ਤੁਹਾਨੂੰ ਦੱਸ ਦਈਏ, 6 ਸਾਲ ਪਹਿਲਾਂ ਪੰਜਾਬ ਤੋਂ ਵਿਦੇਸ਼ ਗਏ ਨੌਜਵਾਨ ਦੀ ਕਿਸੇ ਹਾਦਸੇ ਦੇ ਵਿੱਚ ਮੌਤ ਹੋ ਗਈ। ਦਰਅਸਲ ਇਹ ਮਾਮਲਾ ਦਸੂਹਾ ਅਧੀਨ ਪੈਂਦੇ ਪਿੰਡ ਟੇਰਕਿਆਣਾ ਦੇ ਸੂਰੀਆ ਮੁਹੱਲਾ ਤੋਂ ਸਾਹਮਣੇ ਆਇਆ, ਜਿੱਥੇ 22 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਰੋਜੀ ਰੋਟੀ ਕਮਾਉਣ ਦੇ ਲਈ 6 ਸਾਲ ਪਹਿਲਾਂ ਅਮਰੀਕਾ ਗਿਆ ਸੀ। ਉਹ ਅਮਰੀਕਾ ਦੇ ਸਿਆਲਟਨ ਸ਼ਹਿਰ 'ਚ ਰਹਿੰਦਾ ਸੀ। ਤੁਹਾਨੂੰ ਦੱਸ ਦਈਏ, ਮਨਪ੍ਰੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਨਹਾਉਣ ਗਿਆ ਸੀ, ਜਿੱਥੇ ਪਾਣੀ 'ਚ ਡੁੱਬਣ ਦੇ ਨਾਲ ਮਨਪ੍ਰੀਤ ਸਿੰਘ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ, ਜਦੋਂ ਮਨਪ੍ਰੀਤ ਸਿੰਘ ਦੇ ਦੋਸਤ ਨੇ ਫੋਨ ਕਰ ਮਾਪਿਆਂ ਨੂੰ ਇਸ ਖਬਰ ਬਾਰੇ ਦੱਸਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਹੁਣ ਪਰਿਵਾਰ ਆਪਣੇ ਪੁੱਤ ਦੇ ਆਖਰੀ ਦਰਸ਼ਨ ਕਰਨ ਦੇ ਲਈ ਸਰਕਾਰ ਨੂੰ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਰੋ ਰੋ ਕੇ ਗੁਹਾਰ ਲਗਾ ਰਹੇ ਨੇ, ਤਾਂ ਜੋ ਆਪਣੇ ਪੁੱਤ ਦਾ ਰੀਤੀ ਰਿਵਾਜਾਂ ਦੇ ਨਾਲ ਸੰਸਕਾਰ ਕਰ ਸਕਣ। ਲਗਾਤਾਰ ਭਾਰਤ ਤੋਂ ਵਿਦੇਸ਼ ਜਾ ਰਹੇ ਨੌਜਵਾਨ ਅਜਿਹੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਅਸੀਂ ਲੱਖਾਂ ਰੁਪਏ ਲਗਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਦੀ ਧਰਤੀ ਤੇ ਭੇਜਦੇ ਹਾਂ, ਤਾਂ ਜੋ ਉਹ ਚੰਗੀ ਕਮਾਈ ਕਰਕੇ ਭਾਰਤ ਆ ਕੇ ਚੰਗਾ ਕਾਰੋਬਾਰ ਕਰ ਸਕੇ। ਅਸੀਂ ਵਿਦੇਸ਼ ਜਾਣ ਨਾਲੋਂ ਇੱਥੇ ਰਹਿ ਕੇ ਵੀ ਚੰਗਾ ਕਾਰੋਬਾਰ ਕਰ ਸਕਦੇ ਹਾਂ, ਪਰ ਅਸੀਂ ਕਰਦੇ ਨਹੀਂ। ਲੋੜ ਹੈ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ, ਤਾਂ ਜੋ ਉਹ ਇੱਥੇ ਹੀ ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਜਾਂ ਫਿਰ ਚੰਗਾ ਕਾਰੋਬਾਰ ਕਰ ਸਕਣ, ਨਾ ਕਿ ਮਾਪਿਆਂ ਤੋਂ ਦੂਰ ਹੋ ਕੇ ਵਿਦੇਸ਼ਾਂ 'ਚ ਜਾ ਕੇ ਕੰਮ ਕਰਨ।
ਭਾਜੀ, ਕੀ ਨਾਮ ਤੁਹਾਡਾ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਤੁਹਾਡੇ ਬੇਟੇ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਏ ਨੂੰ ਔਰ ਕਿਸ ਤਰ੍ਹਾਂ ਉਹਦੀ ਹਾਦਸੇ 'ਚ ਮੌਤ ਹੋਈ?
ਦੇਖੋ ਜੀ, ਉਹਨੂੰ ਗਏ ਨੂੰ 2019 ਦਾ ਗਿਆ ਸੀਗਾ ਜੀ ਤੇ 22 ਸਾਲ ਉਹਦੀ ਉਮਰ ਹੋ ਗਈ ਤੇ
5 ਸਾਲ
ਹਾਂ,
5 ਸਾਲ ਕੰਪਲੀਟ ਹੋ।
ਛੇਵਾਂ ਸਾਲ ਲੱਗਾ ਸੀ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨਾਲ ਇਸ ਤਰ੍ਹਾਂ ਹਾਦਸਾ ਵਾਪਰਿਆ?
ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ।
ਕੀ ਕਾਰਨ ਕੀ ਸੀਗਾ, ਕਿਸ ਤਰ੍ਹਾਂ ਹੋਈ ਮੌਤ?
ਇਹ ਦੇਖੋ ਜੀ, ਰੈਸਟੋਰੈਂਟ 'ਚੋਂ ਕੰਮ ਤੋਂ ਆਏ ਸੀਗੇ, ਇੱਕ ਮੁੰਡਾ ਹੋਰ ਸੀ ਨਾਲ, ਅਤੇ ਨਹਾਉਣ ਗਏ ਸੀਗੇ ਅਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਅਤੇ ਉਹ ਫੋਨ ਕਰਨ ਲੱਗ ਪਿਆ, ਇਹਨੇ ਪਾਣੀ 'ਚ ਛਾਲ ਮਾਰਤੀ, ਪਾਣੀ ਡੂੰਘਾ ਸੀਗਾ ਅਤੇ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ, ਪਰ ਉਹਦੇ ਕੋਲ ਨਿਕਲਿਆ ਨਹੀਂ। ਅਤੇ ਫਿਰ ਮਤਲਬ ਉਹਨਾਂ ਪੁਲਿਸ ਵਾਲੇ ਬੁਲਾਏ, ਪੁਲਿਸ ਵਾਲੇ ਬੁਲਾ ਕੇ ਅਤੇ ਫਿਰ ਮਤਲਬ ਪੁਲਿਸ ਵਾਲਿਆਂ ਨੇ ਕੱਢਿਆ।
ਤੁਹਾਨੂੰ ਰਾਤ ਪਤਾ ਲੱਗਾ ਫਿਰ ਫੋਨ ਤੇ?
ਹਾਂਜੀ, ਰਾਤ ਪਤਾ ਲੱਗਾ।
ਲਾਸਟ ਕਦੋਂ ਗੱਲਬਾਤ ਹੋਈ ਬੇਟੇ ਨਾਲ?
ਲਾਸਟ ਦੀ ਪਰਸੋਂ ਹੀ ਰਾਤ ਨੂੰ 11 ਵਜੇ, 11 ਵਜੇ ਡੇਲੀ ਫੋਨ ਆਉਂਦਾ ਸੀ ਰਾਤ ਨੂੰ।
ਕੀ ਕਹਿੰਦਾ ਸੀ?
ਮਤਲਬ ਠੀਕ ਠਾਕ ਕੰਮ 'ਤੇ ਜਾਂਦਾ, ਠੀਕ ਠਾਕ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ, ਅਤੇ ਰੈਸਟੋਰੈਂਟ 'ਚ ਕੰਮ ਜਾਂਦਾ ਸੀ ਉਹ।
ਇਕਲੌਤਾ ਬੇਟਾ ਸੀ?
ਹਾਂਜੀ।
ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਲੋਕਾਂ ਦੇ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਮਤਲਬ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ।
ਜੀ, ਤੁਹਾਡਾ ਬੇਟੇ ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ?
ਪਰਸੋਂ ਹੋਈ, ਕਹਿੰਦਾ ਮੰਮੀ ਮੈਂ ਰੈਸਟੋਰੈਂਟ 'ਚ ਲੱਗ ਗਿਆ, ਮੈਂ ਕੱਲ੍ਹ ਨੂੰ ਫੋਨ ਕਰੂੰਗਾ, ਹੁਣ ਮੈਂ ਬਿਜੀ ਹਾਂ। ਕੱਲ੍ਹ ਨਹੀਂ ਮੇਰੇ ਨਾਲ ਗੱਲ ਹੋਈ, ਪਰਸੋਂ ਹੋਈ 11:30 ਵਜੇ ਗੱਲ। ਉਹ ਤੋਂ ਬਾਅਦ ਕੱਲ੍ਹ ਨਹੀਂ ਫੋਨ ਆਇਆ। ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ, ਮਤਲਬ ਆਹ ਕੋਈ ਕੇਸ ਹੋ ਗਿਆ ਇਹਦਾ। ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈੱਡ ਬੋਡੀ ਇੱਥੇ ਲਿਆ ਦਿਓ, ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ, ਉਹ ਮੇਰਾ ਪੁੱਤ ਨਹੀਂ ਲੱਭਣਾ।
ਭੈਣ ਜੀ, ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਇਕਲੌਤਾ ਬੇਟਾ ਹੀ ਮੇਰਾ।
ਕਿੰਨੇ ਸਾਲ ਤੋਂ ਇਹ ਬਾਹਰ ਰਹਿ ਰਹੇ?
ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਗਏ ਨੂੰ।
ਬੇਟੇ ਦੀ ਕਿੰਨੀ ਉਮਰ ਸੀ?
23 ਸਾਲ ਉਮਰ ਸੀ ਬੇਟੇ ਦੀ, 22 ਸਾਲ।
ਕਿ ਤੁਸੀਂ ਉਹਦਾ ਵਿਆਹ ਦਾ ਕੁਝ ਸੋਚਿਆ ਸੀਗਾ ਕਿ ਵਿਆਹ ਕਰਨਾ ਬੱਚੇ ਦਾ?
ਨਹੀਂ, ਹਜੇ ਤਾਂ ਕਰਦੇ ਸੀ, ਉੱਥੇ ਲੱਗੇ ਸੀ ਕੰਮ, ਹਜੇ ਨਹੀਂ ਆਏ, ਹਜੇ ਤਾਂ ਆਉਣੇ ਸੀ ਕੰਮ ਤੋਂ। 2-3 ਸਾਲ ਕਹਿੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ। ਮੇਰਾ ਪੁੱਤ ਪਤਾ ਨਹੀਂ ਕਦੋਂ ਆਉਣਾ।
ਮਨਪ੍ਰੀਤ ਤੁਹਾਡਾ ਬ੍ਰਦਰ ਸੀ?
ਹਾਂਜੀ, ਮੇਰਾ ਬ੍ਰਦਰ ਸੀਗਾ, ਹਾਂਜੀ।
ਵੱਡਾ ਬ੍ਰਦਰ? ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ?
ਕੱਲ੍ਹ ਰਾਤ ਪਤਾ ਲੱਗਾ ਸਾਨੂੰ 11 ਵਜੇ।
ਕਿਸ ਤਰ੍ਹਾਂ ਪਤਾ ਲੱਗਾ ਸੀ?
ਉਹ ਜਿਹੜੇ ਗਰੰਟੀ ਵਾਲੇ ਸੀਗੇ, ਉਹਨਾਂ ਨੇ ਰੱਖਿਆ ਸੀ ਉਹਨੂੰ, ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ।
ਤੇ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀਗਾ?
ਵਧੀਆ ਸੀਗਾ, ਮਤਲਬ ਬਹੁਤ ਪਿਆਰ ਕਰਦੇ ਸੀ ਇੱਕ ਦੂਸਰੇ ਨੂੰ ਅਸੀਂ।
ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਸੀ?
ਫੋਨ 'ਤੇ ਗੱਲਬਾਤ ਹੁੰਦੀ ਸੀਗੀ।
ਹੁਣ
ਕੀ ਕਹਿੰਦੇ ਸੀਗੇ ਤੁਹਾਡੇ ਨਾਲ ਫੋਨ 'ਤੇ ਗੱਲ?
ਕੁਛ ਨਹੀਂ, ਠੀਕ ਠਾਕ ਹੀ ਕਹਿੰਦੇ, ਹੋਰ ਕੋਈ ਫਾਲਤੂ ਗੱਲ ਨਹੀਂ ਕਰਦੇ ਮੈਨੂੰ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕਿ ਉਹਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਇੱਥੇ ਲਿਆਈ ਜਾਵੇ, ਅਸੀਂ ਉਹਦਾ ਮੂੰਹ ਦੇਖੀਏ ਲਾਸਟ ਵਾਰ ਅਤੇ ਅੰਤਿਮ ਸੰਸਕਾਰ ਇੱਥੇ ਉਹ ਕੀਤਾ ਜਾਵੇ ਉਹਦਾ।
ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਹੋ ਗਈ। ਤਿੰਨ ਘਟਨਾਵਾਂ ਇਹ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋ ਗਈਆਂ, ਦੋ ਅਮਰੀਕਾ ਦੇ ਵਿੱਚ ਸੀ, ਇੱਕ ਫਰਾਂਸ ਵਿੱਚ। ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਟਲ ਸ਼ਹਿਰ ਦੇ ਵਿੱਚ ਇਹ ਕਾਕੇ ਦੀ ਮਤਲਬ ਡੈਥ ਹੋ ਗਈ ਆ।
ਤੇ ਬਹੁਤ ਮੰਦਭਾਗੀ ਮਤਲਬ ਖਬਰ ਮਿਲੀ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਗੱਲ ਕਰੀਏ?
ਪਰਿਵਾਰ ਦੀ ਮਿਲੀ ਜੁਲੀ ਇੱਕ ਹਾਲਤ ਹੈਗੀ ਆ, ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਹੈਗੇ ਆ, ਆਰਮੀ ਚੋਂ ਰਿਟਾਇਰ ਆ।
ਜੀ।
ਅਤੇ ਚਲੋ ਠੀਕ ਠਾਕ ਸੀ, ਚਲੋ ਥੋੜ੍ਹੀ ਬਹੁਤੀ ਉਹਨੇ ਵੀ ਕਾਕੇ ਨੇ ਵੀ ਬਾਹਰ ਕਮਾਈ ਕੀਤੀ ਹੋਊਗੀ ਥੋੜ੍ਹਾ ਬਹੁਤਾ, ਪਰ ਹੁਣ ਇਸ ਵੇਲੇ ਚਲੋ ਉਹਨਾਂ ਦੇ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਕੇਂਦਰ ਸਰਕਾਰ ਕੋਲੋਂ ਵੀ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ, ਕਿਉਂਕਿ ਪਰਿਵਾਰ ਆ ਉਹਦੀ ਅੰਤਿਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣ ਆਪਣੇ ਹੱਥੀਂ, ਅਤੇ ਮਤਲਬ ਇਹੋ ਹੀ ਹੁਣ ਤਾਂ।
Bureau report, Dainik Savera.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।